ਜਿਵੇਂ ਤੁਹਾਨੂੰ ਪਤਾ ਹੈ ਕਿ ਪਿੱਛੇ ਤੋਂ ਜਦੋਂ ਤੋਂ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ ਹੈ, ਵੀ ਲਗਾਤਾਰ ਅਸੀਂ ਐਵੇਂ ਕੈਸੋ ਆਪਰੇਸ਼ਨਸ ਤੇ ਰੇਲਵੇ ਸਟੇਸ਼ਨਸ ਦੀ ਚੈਕਿੰਗ, ਬੱਸ ਸਟੈਂਡਾਂ ਦੀ ਚੈਕਿੰਗ। ਤਾਂ ਹਾਂ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਜਿਹੜਾ ਦਸ ਤਰੀਕ ਨੂੰ ਦਿੱਲੀ ਬਲਾਸਟ ਹੋਇਆ, ਉਸ ਤੋਂ ਬਾਅਦ ਪੂਰੀ ਕੰਟਰੀ ਹਾਈ ਅਲਰਟ ਤੇ ਹੈ। ਤੇ ਇਸ ਕਰਕੇ ਉਸ ਦਿਨ ਤੋਂ ਅ, ਸ- ਮਤਲਬ ਸਟੇਟ ਪੁਲਿਸ, ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਐਸਐਸਪੀ ਸਾਹਿਬ ਸਾਡੇ ਸਰਤਾਜ ਸਿੰਘ ਜੀ ਚਹਿਲ, ਉਹਨਾਂ ਦੀਆਂ ਵੀ ਡਾਇਰੈਕਸ਼ਨਸ ਨੇ ਤੇ ਵੀ ਬਿਲਕੁਲ ਇਹਨਾਂ ਦਿਨਾਂ 'ਚ ਪੱਬਾਂ ਭਾਰ ਹੋ ਕੇ ਅਰਲੀ ਮਾਰਨਿੰਗ ਅਸੀਂ ਜਿਵੇਂ ਹਾਈਡ ਆਊਟਸ ਪੁਰਾਣੇ ਚੈੱਕ ਕਰਦੇ ਆ। ਜਿਵੇਂ ਕਿ ਹੁਣੇ ਕਿਸੇ ਪੁਲਿਸ ਅਫਸਰ ਨੇ ਕਿਹਾ ਕਿ ਹੁਣ ਹਾਈਡ ਆਊਟਸ ਤਾਂ ਤਕਰੀਬਨ ਮਰ ਗਏ ਆ, ਤਾਂ ਉਹਦੇ 'ਚ ਜਿਵੇਂ ਮੈਂ ਗਾਈਡ ਕਰ ਰਿਹਾ ਸੀ ਕਿ ਹਾਈਡ ਆਊਟਸ ਜੇ ਅੱਤਵਾਦੀਆਂ ਵਾਲੇ ਸਮਝਦੇ ਹੋ ਮਰ ਗਏ ਆ, ਤਾਂ ਜਿਹੜੇ ਨਵੇਂ ਗੈਂਗਸਟਰ ਪੈਦਾ ਹੋ ਜਾਂਦੇ ਆ ਤਾਂ ਉਹਨਾਂ ਦੇ ਹਾਈਡ ਆਊਟਸ ਹੁੰਦੇ ਨੇ। ਸੋ ਹਾਈਡ ਆਊਟਸ ਕਦੀ ਵੀ ਖਤਮ ਨਹੀਂ ਹੋ ਸਕਦੇ। ਹਾਈਡ ਆਊਟ ਉਹੀ ਜਗ੍ਹਾ ਹੁੰਦੀ ਹੈ ਨਾ ਜਿਹੜੇ ਮਤਲਬ ਜਿੱਥੇ ਕੋਈ ਪੁਰਾਣੇ ਬੰਦਿਆਂ ਨੂੰ ਕੋਈ ਪਨਾਹ ਦਿੰਦਾ ਸੀ, ਕੋਈ ਆ ਕੇ ਛੁਪ ਜਾਂਦਾ ਸੀ। ਤਾਂ ਇਸ ਕਰਕੇ ਐਵੇਂ ਦੀਆਂ ਚੈਕਿੰਗਸ ਸਵੇਰੇ ਅ, ਸਾਡੀਆਂ ਜਿਹੜੀਆਂ ਜ਼ਿਲ੍ਹੇ ਦੇ ਵਿੱਚ ਸਰਾਵਾਂ, ਹੋਟਲ, ਉਹਨਾਂ ਦੀ ਚੈਕਿੰਗ, ਇਹ ਇੱਕ ਕਿਸਮ ਦਾ ਪ੍ਰੀਵੈਂਟਿਵ ਐਕਸ਼ਨ ਹੈਗਾ। ਇਹਦਾ ਬੜਾ ਡੈਟਰੈਂਟ ਇਫੈਕਟ ਹੁੰਦਾ। ਜੇ ਇਹੋ ਜਿਹੀਆਂ ਚੈਕਿੰਗਸ ਹੁੰਦੀਆਂ ਰਹਿਣ ਤਾਂ ਤੁਹਾਡੀ ਜ਼ਿਲ੍ਹੇ ਦੇ ਵਿੱਚ ਸ਼ਾਂਤੀ ਰਹੂਗੀ। ਇਸ ਕਰਕੇ ਅਸੀਂ ਲਗਾਤਾਰ ਇਹੋ ਜਿਹੇ ਆਪਰੇਸ਼ਨ ਕਰਦੇ ਰਹਿੰਦੇ ਹਾਂ। ਕੱਲ ਵੀ ਅਸੀਂ ਰੇਲਵੇ ਸਟੇਸ਼ਨਸ ਦੀ ਚੈਕਿੰਗ ਕੀਤੀ ਸੀ। ਤੇ ਇਹ ਥੋੜਾ ਸਰਪ੍ਰਾਈਜ਼ ਐਲੀਮੈਂਟ ਇਹਦੇ ਚ ਰੱਖ ਕੇ ਕਰੀਦਾ ਤਾਂ ਜ਼ਿਆਦਾ ਚੰਗਾ ਰਹਿੰਦਾ। ਤੇ ਜੇ ਮਤਲਬ ਮਾੜੇ ਚੰਗੇ ਬੰਦੇ ਨੂੰ ਵੀ ਪਤਾ ਵੀ ਅੱਜ ਸੰਗਰੂਰ ਚ ਇੰਨੇ ਤੋਂ ਇੰਨੇ ਵਜੇ ਹੀ ਹੋਣੀ ਆ, ਤਾਂ ਉਹ ਤਾਂ ਫਿਰ ਉਹਦਾ ਇੰਨਾ ਇਫੈਕਟ ਨਹੀਂ ਹੁੰਦਾ ਤੋ।
ਸਰ, ਕਿੰਨੀ ਟੀਮ ਲੈ ਕੇ ਚੱਲੇ ਆ ਜਿਹੜੀ ਆਪਾਂ ਚੈਕਿੰਗ ਤੇ?
ਜਿਵੇਂ ਤੁਹਾਨੂੰ ਪਤਾ, ਅਸੀਂ ਆਪਣੇ ਜ਼ਿਲ੍ਹੇ ਦੀ ਗੱਲ ਕਰਾਂਗੇ ਕਿ ਸਾਡੇ ਕੋਈ ਨਾ ਕੋਈ ਧਰਨਾ ਮੁਜ਼ਾਹਰਾ ਵੀ ਚੱਲਦਾ ਰਹਿੰਦਾ ਹੈ ਨਾ, ਉਧਰੋਂ ਸਟਬਲ ਬਰਨਿੰਗ ਵੀ ਹੋ ਰਹੀ ਹੈ, ਤਾਂ ਪੁਲਿਸ ਤੇ ਕੰਮ ਦਾ ਬਹੁਤ ਪ੍ਰੈਸ਼ਰ ਹੁੰਦਾ ਤੇ ਉਹਦੇ ਬਾਵਜੂਦ ਵੀ ਸਾਰੇ ਹੀ ਕੰਮ ਅਸੀਂ ਕਰਨੇ ਹੁੰਦੇ ਆ। ਤੇ ਅੱਜ ਵੀ ਅਸੀਂ ਮਤਲਬ ਅ, ਦੋਵਾਂ ਥਾਣਿਆਂ ਦੀਆਂ ਅ, ਜਿਹੜੇ ਮੈਕਸਿਮਮ ਮੁਲਾਜ਼ਮ ਸੀਗੇ, ਕਿਉਂਕਿ ਇਹ ਸਿਟੀ ਦੇ ਥਾਣੇ ਨੇ ਤੇ ਸਿਟੀ ਦੇ ਵਿੱਚ ਸਟਬਲ ਬਰਨਿੰਗ ਦਾ ਕੋਈ ਐਡਾ ਜ਼ੋਰ ਨਹੀਂਗਾ, ਤੋ ਸਿਟੀ ਵਨ ਤੇ ਸਿਟੀ ਪੁਲਿਸ ਸਟੇਸ਼ਨ ਸੰਗਰੂਰ ਦੋਵਾਂ ਦੀ ਫੋਰਸ ਲੈ ਕੇ ਤੇ ਨਾਲ ਇੱਕ ਏਆਰਪੀ ਟੀਮ ਲੈ ਕੇ ਅਸੀਂ ਇਹਦੀ ਬਕਾਇਦਾ ਅ, ਜਿਹੜਾ ਹੈਗਾ ਬੱਸ ਸਟੈਂਡ ਇਹਨੂੰ ਕੋਰਡਨ ਕਰਕੇ, ਤਾਂ ਕਿ ਜਿਹੜੀ ਬੱਸਾਂ ਅੰਦਰ ਆਉਣ ਵਾਲੀਆਂ ਨੇ ਜਾਂ ਬਾਹਰ ਜਾਣ ਵਾਲੀਆਂ ਨੇ, ਉਹਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾ ਸਕੇ। ਇਹਦੇ 'ਚ ਕਈ ਵਾਰੀ ਸਾਨੂੰ ਪਹਿਲਾਂ ਬਹੁਤ ਵੱਡੀ ਕਾਮਯਾਬੀਆਂ ਵੀ ਮਿਲੀਆਂ ਨੇ। ਜਦੋਂ ਮੈਂ ਸਾਲ ਡੇਢ ਪਹਿਲਾਂ ਦੀ ਗੱਲ ਹੈ, ਇਹ ਇੱਕ ਬੱਸ ਦੇ ਵਿੱਚੋਂ ਇੱਕ ਬੰਦੇ ਦੇ ਬੈਗ ਚੋਂ ਇੱਕੀ ਬਾਈ ਪਿਸਟਲ ਮਿਲੇ ਸੀਗੇ, ਇੱਕੀ ਪਿਸਟਲ ਮਿਲੇ ਸੀ। ਸੋ ਐਵੇਂ ਇਹਨਾਂ ਮੁਲਾਜ਼ਮਾਂ ਨੂੰ ਅਸੀਂ ਚੰਗੀ ਤਰ੍ਹਾਂ ਬਰੀਫ ਵੀ ਕਰਦੇ ਹਾਂ, ਫਿਰ ਡੀਬਰੀਫ ਕਰਦੇ ਹਾਂ। ਬਰੀਫਿੰਗ ਦੇ ਵਿੱਚ ਇਹ ਵੀ ਦੱਸਦੇ ਹਾਂ ਕਿ ਕਿਵੇਂ ਕਿਸੇ ਇੱਕ ਵਧੀਆ ਡਿਊਟੀ ਕਰਨ ਨਾਲ ਹੀ ਕਿਸੇ ਮੁਲਾਜ਼ਮ ਨੂੰ ਪ੍ਰਮੋਸ਼ਨ ਵੀ ਮਿਲ ਸਕਦੀ ਹੈ। ਸੋ ਇਹੋ ਜਿਹੀਆਂ ਮੋਟੀਵੇਸ਼ਨ ਦੀਆਂ ਗੱਲਾਂ ਇਹਨਾਂ ਨੂੰ ਸੁਣਾਈ ਦੀਆਂ ਨੇ ਤਾਂ ਕਿ ਇਹ ਆਪਣੀ ਡਿਊਟੀ ਪੂਰੀ ਤਨਦੇਹੀ ਨਾਲ ਕਰਨ।
ਬਾਰਡਰ ਡਿਸਟ੍ਰਿਕਟ ਹੈ ਤੇ ਨ- ਡਿਸਟ੍ਰਿਕਟ ਨਾਕੇ ਕਿੰਨੇ ਕੁ ਲਗਾਏ ਗਏ ਨੇ, ਕਿਉਂਕਿ
ਸਾਡੇ ਇਸ ਤੋਂ ਇਲਾਵਾ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਸਾਰੇ ਕੰਮ ਪੈਰਲਲ ਚੱਲਦੇ ਰਹਿੰਦੇ ਨੇ, ਅ, ਮੈਂ ਨੋਡਲ ਅਫਸਰ ਹੈਗਾ ਵੀ ਜਿਹੜੀ ਬਾਹਰੋਂ ਜੀਰੀ ਆ ਕੇ, ਕਿਸੇ ਹੋਰ ਸਟੇਟ ਦੀ ਜੀਰੀ ਆ ਕੇ ਅ, ਸਾਡੀ ਅ, ਜ਼ਿਲ੍ਹੇ 'ਚ ਨਾ ਵਿਕੇ, ਉਹਦੇ ਲਈ ਸਾਡਾ ਲਹਿਰਾ ਤੇ ਮੂਨਕ ਦੇ ਜਿਹੜੇ ਜਿੱਥੇ ਵੀ ਸਾਡਾ ਬਾਰਡਰ ਲੱਗਦਾ ਹੈ ਦੂਜੀ ਸਟੇਟ ਨਾਲ, ਹਰਿਆਣੇ ਨਾਲ, ਉੱਥੇ ਸਾਡੇ ਚੌਵੀ ਘੰਟੇ ਦੇ ਨਾਕੇ ਚੱਲਦੇ ਨੇ।